ਤੁਸੀਂ ਥੋੜਾ ਬਹੁਤਾ ਨਾ ਇਹਨੂੰ ਕਹਿਣਾ ਸੀਗਾ, ਸਮਝਾਉਣਾ ਸੀ। ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਵੀ ਇਹਦੀ ਮਾਂ ਨੇ ਇਹਨੂੰ ਕੋਈ ਅਕਲ ਹੀ ਨਹੀਂ ਸਿਖਾਈ ਹੈਗੀ।
ਨਹੀਂ, ਹੈ ਨਹੀਂ ਸਿਖਾਇਆ ਕੁਛ ਵੀ, ਪਹਿਲਾਂ ਪੜ੍ਹਾਉਂਦੇ ਰਹੇ, ਪੜ੍ਹਾਉਂਦੇ ਤੇ ਬਸ ਇਸ ਤਰ੍ਹਾਂ ਹੀ ਬਸ ਮਿਲਿਆ ਰਿਹਾ।
ਚਾਚੀ, ਮੈਂ ਕਦੋਂ ਦੀਆਂ ਗੱਲਾਂ ਸੁਣਨ ਡਈ ਆ, ਤੂੰ ਤੇ ਵੱਧ ਹੀ ਜਾਨੀ ਅੱਗੇ ਦੀ ਅੱਗੇ।
ਨਹੀਂ, ਮੈਂ ਮਾੜਾ ਕੀ ਕਹਿਤਾ?
ਮੈਨੂੰ ਪਹਿਲਾਂ ਹੀ ਪਤਾ ਸੀ ਤੁਸੀਂ ਮੰਮੀ ਦੇ ਕੰਨ ਭਰਨੇ ਆ।
ਆ ਵੇਖ ਲਓ ਭੈਣ ਜੀ।
ਤੇ ਉਹੋ ਜਿਹੀ ਮੇਰੀ ਮਾਤਾ ਹੀ ਓ, ਉਹਦੀਆਂ ਤੁਸੀਂ ਸੁਣਨ ਡੇ ਆ, ਤੁਸੀਂ ਉਹਨੂੰ ਸੁਣਾਓ ਅੱਗਿਓਂ।
ਨਹੀਂ, ਉਹਨੇ ਕੋਈ ਗੱਲ ਨਹੀਂ ਕੀਤੀ ਮੇਰੇ ਨਾਲ।
ਮੈਂ ਮਾੜੀ ਗੱਲ ਕੀਤੀ?
ਮੰਮੀ, ਤੁਸੀਂ ਅੱਗਿਓਂ ਇਦਾਂ ਹੀ ਕਹਿੰਦੇ ਹੁੰਦੇ ਆ, ਕੋਈ ਗੱਲ ਨਹੀਂ ਕੀਤੀ। ਕਿਉਂ ਨਹੀਂ ਕੀਤੀ?
ਆ ਏਦਾਂ ਹੀ ਕਰਦੀ ਆ ਜਦੋਂ ਕਰਦੀ ਆ।
ਸਾਡੀ ਗੱਲ ਦਾ?
ਮੇਰੇ ਕੰਨ ਬੋਲੇ ਆ, ਮੈਨੂੰ ਸੁਣ ਨਹੀਂ ਡਿਆ?
ਕੋਈ ਗੱਲ ਨਹੀਂ ਕੀਤੀ ਅਸੀਂ ਤੇ।
ਕੋਈ ਗੱਲ ਨਹੀਂ ਕੀਤੀ।
ਆਪਣੀਆਂ ਵੈਰੀ ਗੱਲਾਂ ਕਰਨ ਡੀਆਂ ਵਾਂ ਅਸੀਂ।
ਤੁਸੀਂ ਤੇ ਬਸ ਇਦਾਂ ਹੀ ਜਵਾਬ ਦੇਣਾ ਹੁੰਦਾ ਵਾ ਵੀ ਐਡੀ ਗੱਲਾਂ ਕਰਨ ਡਈ ਆ।
ਜਦੋਂ ਬੋਲਦੀ ਆ ਇਹ ਬਸ। ਹੁਣ ਅੱਗੇ ਵੀ ਤੇ ਅਸੀਂ ਰਹਿੰਦੀਆਂ ਸੀ ਦੋਵੇਂ ਜਣੀਆਂ ਆਂਢ ਗੁਆਂਢ ਦੇ ਤੇ ਬਿਲਕੁਲ ਆਂਦੀ ਆ ਵੀ ਇੱਕ ਦੂਜੇ ਨਾਲ ਬਸ ਕੂਹੋ ਬੋਲੋ ਵੀ ਨਾ।
ਮੈਨੂੰ ਤੇ ਪਹਿਲਾਂ ਪਤਾ ਸੀ। ਮੈਨੂੰ ਤੇ ਪਹਿਲਾਂ ਪਤਾ ਸੀ ਇਹਨਾਂ ਨੇ ਲੂਤੀਆਂ ਲਾਉਣ ਆਉਣਾ ਵਾ।
ਨਹੀਂ,
ਮੇਰੀ ਗੱਲ ਤੁਸੀਂ ਦੱਸ ਦਿੰਦੇ ਆ।
ਮੇਰੀ ਵੀ ਤੇ ਹੈਗੀ ਆ ਨਾ।
ਤੇ ਤੁਸੀਂ ਆਪਣੀ ਸਾਂਭ ਕੇ ਰੱਖੋ ਮੈਨੂੰ, ਕਿੰਨੀ ਕੁ ਤੂੰ ਆਪਣੀ ਨੂੰਹ ਸਾਂਭਦੀ ਆ, ਅੰਦਰ ਵਾੜ ਕੇ ਉਹਨੂੰ ਰੱਖਦੀ ਆ ਕੁੰਡੀਆਂ ਲਾ ਲਾ, ਕਦੀ ਪਾਣੀ ਵੀ ਨਹੀਂ ਪੁੱਛਿਆ।
ਅੰਦਰ ਵਾੜ ਕੇ ਰੱਖਦੀ ਆ ਨਾ, ਤੇ ਆਂਢ ਗੁਆਂਢ ਦੀ ਇੱਜ਼ਤ ਤੇ ਕਰਦੀ ਆ ਨਾ।
ਬੜੀ ਇੱਜ਼ਤ ਹੋਣ ਡਈ ਆ।
ਤੈਨੂੰ ਵੀ ਇਹਨੇ ਅੰਦਰ ਵਾੜ ਕੇ ਰੱਖਿਆ ਹੋਵੇ ਨਾ, ਤੇ ਤੂੰ ਵੀ ਸ਼ਾਇਦ ਤੈਨੂੰ ਬੋਲਣ ਦੀ ਅਕਲ ਆ ਹੀ ਜਾਵੇ ਵੀ ਕਿੱਦਾਂ ਕਿਸੇ
ਆਹੋ, ਤੁਸੀਂ ਭੜਕਾਉਣ ਆਏ ਨੇ ਨਾ ਮੇਰੀ ਮਾਂ ਨੂੰ।
ਕਾਹਦਾ ਮੈਂ ਭੜਕਾਉਣ ਆਈ ਆ ਦੱਸ? ਜੋ ਸੱਚਾਈ ਆ ਉਹੀ ਉਹਨੂੰ ਮੈਂ ਦੱਸੀ ਆ।
ਉਹੀ ਦੱਸੀ ਆ। ਆਪਣੀ ਨੂੰਹ ਨੂੰ ਸਾਂਭ ਕੇ ਰੱਖ, ਠੀਕ ਆ ਨਾ?
ਸੰਦੀਪ, ਚੁੱਪ ਕਰ।
ਲੋਕਾਂ ਘਰ ਪਵਾੜਾ ਨਹੀਂ ਪਾਈਦਾ ਬਹੁਤਾ।
ਆ ਵੇਖ ਲਓ ਭੈਣ ਜੀ, ਹੈ ਇਹਨੂੰ ਬੋਲਣ ਦੀ ਇਹਨੂੰ ਅਕਲ ਇਹਨੂੰ ਮਾਸਾ ਜਿੰਨੀ ਕਿਤੇ?
ਮੰਮੀ, ਤੁਸੀਂ ਤੇ ਬੋਲਣਾ ਨਹੀਂ ਹੁੰਦਾ, ਚੁੱਪ ਕਰਕੇ ਸੁਣੀ ਜਾਂਦੇ ਆ, ਅੱਗੇ ਸੁਣਾਉਂਦੇ ਨਹੀਂ ਉਹਨੂੰ।
ਸੁਣਾਉਣਾ ਨੂੰ ਕੀ ਹੈ, ਮੈਂ ਮਾੜੀ ਗੱਲ ਤੇ ਕੋਈ ਕੀਤੀ ਨਹੀਂ।
ਮੈਂ ਇਸੇ ਕਰਕੇ ਤੁਹਾਨੂੰ ਕਹਿਣ ਡਈ ਸੀ ਵੀ ਚਾਹ ਰਹਿਣ ਦੋ, ਇਹਨੂੰ ਗੱਲ ਨਹੀਂ ਗੀ ਹੋਰ ਕੋਈ ਵੀ, ਇਹਨੂੰ ਸੁੱਤੀ ਨੂੰ ਤੁਸੀਂ ਠਾਲ ਕੇ ਚਾਹ ਜੂ ਬਣਾਉਣ ਡੈ ਪਿਆ।
ਪਿਉਣੀ ਤੈਨੂੰ ਮੈਂ ਚਾਹ ਚੰਗੀ ਤਰ੍ਹਾਂ ਨਾ, ਕੌਫੀ ਲਿਆ ਕੇ ਦਿੰਨੀ ਆ।
ਸੰਦੀਪ, ਉਹ ਤੇ ਮੇਰੀ ਗੱਲ ਸੁਣ, ਜਿੱਦਣ ਚਾਚੀ ਤੇਰੀ ਤੈਨੂੰ ਬੂੰਦੀ ਦੇਣ ਆਈ, ਤੂੰ ਕਿਉਂ ਸੁੱਟਤੀ ਉਹਦੀ ਬਾਹਰ?
ਮੰਮੀ, ਚਾਚੀ ਦੀ ਗੱਲ ਤੇ ਤੁਸੀਂ ਸੁਣ ਲਈ ਆ, ਇਹ ਨਹੀਂ ਦੱਸਿਆ ਚਾਚੀ ਨੇ ਕਿ ਮੈਂ ਕੀ ਕੀਤਾ ਸੀ ਇਹਦੇ ਨਾਲ।
ਕੀ ਕੀਤਾ?
ਨਹੀਂ, ਮੈਂ ਕੀ ਕੀਤਾ ਸੀ ਤੇਰੇ ਨਾਲ, ਉਹ ਵੀ ਦੱਸ।
ਕੀ ਮਾਸਾ ਮੰਮੀ ਸਬਜ਼ੀ ਲੈਣ ਚੱਲ ਗਈ ਤੇ ਕੌਲਾ ਚੁੱਕ ਕੇ ਮਾਰਿਆ ਸੀ।
ਭੈਣ ਜੀ, ਮਾਸਾ ਸਬਜ਼ੀ, ਚਲੋ ਅਸੀਂ ਵੀ ਉਧਰੋਂ ਉਧਰ ਹੀ ਸਬਜ਼ੀ ਲੈਨੇ ਆ, ਕੋਈ ਕੌਲੀ ਚ ਲੈ ਲੈਂਦੇ। ਭੈਣ ਜੀ, ਮਾਸਾ ਸਬਜ਼ੀ ਅਸੀਂ ਵੀ ਤਾਂ ਉਧਰੋਂ ਉਧਰ ਹੀ ਲੈ ਹੀ ਲੈਨੇ ਆ ਨਾ, ਕੌਲੀ ਨਹੀਂ, ਐਡਾ ਕੌਲਾ ਲੈ ਕੇ ਗਈ ਸੀ। ਤੇ ਤੁਸੀਂ ਆਪ ਹੀ ਦੱਸੋ ਵੀ ਕੌਲੇ ਦੇ ਵਿੱਚ ਸਬਜ਼ੀ ਪੈਂਦੀ ਕਿੰਨੀ ਆ?
ਚੱਲ ਤੂੰ ਦੋ ਕੜਛੀਆਂ ਖਾ ਸਬਜ਼ੀ ਹੀ ਨਾ ਦੇ ਦਿੰਦੀ ਉਹ।
ਹਾਏ ਹਾਏ, ਦੋ ਕੜਛੀਆਂ? ਇਹਨੇ ਤੇ ਕੌਲਾ ਭਰਾਇਆ ਸੀ ਪੂਰਾ ਉਹਦੇ ਕੋਲੋਂ।
ਆਹੋ, ਮੈਂ ਤਾਂ ਬਾਲਟੀ ਲੈ ਗਈ ਸੀ ਤੇ ਐਡਾ ਕੌਲਾ ਲੈ ਗਈ ਸੀ।
ਇਹਨੂੰ ਇਹ ਸੀਗਾ ਵੀ ਸੱਸ ਮੇਰੀ ਘਰ ਨੀ ਗੀ ਤੇ ਮੇਰੇ ਕੋਲ ਸਬਜ਼ੀ ਬਣਨੀ ਨੀ ਗੀ, ਤੇ ਚੱਲ ਦੋ ਚਾਰ ਦਿਨ ਉਹਦੇ ਨਾਲ ਹੀ ਕੱਢੂੰਗੀ।
ਤੇ ਜਿੱਦਾਂ ਮੰਮੀ ਇਹਨੇ ਕੀਤਾ ਨਾ, ਓਦਾਂ ਮੈਂ ਕਰ ਦਿੱਤਾ ਫਿਰ ਅੱਗਿਓਂ।
ਘਰਾਂ ਵਰਗੇ ਘਰ ਵਾ ਤੇ ਇੰਨੀ ਇੰਨੀ ਚੀਜ਼ ਦਿੱਤੀ ਜਾਂਦੀ ਆ।
ਉਹ ਤਾਂ ਘਰ ਬਣਾ ਲੈਣੀ, ਤੂੰ ਕਿਉਂ ਗਈ ਕੌਲੀ ਲੈ ਕੇ ਉਹਨਾਂ ਦੇ ਘਰ?
ਮੰਮੀ, ਮੈਨੂੰ ਹੋ ਗਿਆ ਸੀ ਹਨੇਰਾ ਤੇ ਇਹ ਵੀ ਕਿਤੇ ਚੱਲ ਗਏ ਬਾਹਰ ਤੇ ਮੈਨੂੰ ਕੁਝ ਬਣਾਉਣ ਨੂੰ ਲੱਭਣ ਨਹੀਂ ਡਿਆ ਸੀ। ਤੇ ਫਿਰ ਕੀ ਜੇ ਮੈਂ ਕੌਲਾ ਲੈ ਗਈ ਤੇ ਮਾਸਾ ਦੇ ਦਿੰਦੇ ਸਬਜ਼ੀ, ਜ਼ਰੂਰੀ ਥੋੜੀ ਕੌਲਾ ਭਰ ਕੇ ਦੇਣਾ ਸੀ।
ਭੈਣ ਜੀ, ਗੱਲ ਇਹ ਨੀ ਗੀ।
ਤੂੰ ਪਤਾ ਤਾਂ ਹੈਗਾ ਤੈਨੂੰ ਸਾਰਾ ਹੀ ਇਹਨਾਂ ਦੇ ਘਰਾਂ ਦਾ, ਤੇ ਤੂੰ ਜਾਣਾ ਹੀ ਨਹੀਂ ਲੈਣ, ਤੂੰ ਆਪਣੇ ਘਰ ਭਾਵੇਂ ਲੂਣ ਖਾ ਲੈਂਦੇ ਤੂੰ।
ਹਾਏ ਤੇ ਹਾਏ ਤੇ ਇਹਨਾਂ ਦੀ ਨੂੰਹ ਵਿਚਾਰੀ ਚੰਗੀ ਆ, ਉਹਨੇ ਤੇ ਦੇ ਹੀ ਦਿੱਤੀ ਆ।
ਗੱਲ ਖੜਨ ਦੀ ਨਹੀਂ, ਗੱਲ ਤੇ ਇਹ ਸੀ ਵੀ ਬਣਾਉਣੀ ਆਉਂਦੀ ਹੁੰਦੀ ਤੇ ਬਣਾਉਂਦੀ, ਗੱਲ ਤੇ ਇਹ ਸੀਗੀ।
ਇੰਨੀ ਕੁ ਬੂੰਦੀ ਨਾਸਾਂ 'ਚ ਦੇਣ ਜੋਗੀ ਲੈ ਆਏ, ਕਿਹਦੀਆਂ ਨਾਸਾਂ 'ਚ ਦੇਣੀ ਆਈ ਉਹ?
ਤੇ ਤੂੰ ਚੁੱਕ ਕੇ ਪੈਰਾਂ 'ਚ ਮਾਰੀ। ਬਹੁਤ ਸੋਹਣੀ ਕਰਤੂਤ ਆ ਤੇਰੀ, ਹੈਨਾ?
ਤੇ ਤੁਹਾਡੀ ਬੜੀ ਸੋਹਣੀ ਕਰਤੂਤ ਸੀ, ਸਬਜ਼ੀ ਤੁਸੀਂ ਕੱਢ ਲਈ ਵਿੱਚੋਂ।
ਕੌਲੀ ਲੈ ਕੇ ਜਾਂਦੀ, ਤੂੰ ਜੋ ਐਡਾ ਵੱਡਾ ਕੌਲਾ ਲੈ ਕੇ ਗਈ ਸੀ ਤੇ ਸਾਰੀ ਸਬਜ਼ੀ ਤੈਨੂੰ ਦੇ ਦਿੰਦੇ ਤੇ ਅਸੀਂ ਕਾਹਨਾਂ ਖਾਣੀਆਂ ਸੀ, ਇਹ ਵੀ ਦੱਸ।
ਨੀ ਭੈਣੇ, ਗੱਲ ਸੁਣ ਮੇਰੀ, ਤੂੰ ਵੀ ਗਲਤ ਗਈ ਆ, ਤੂੰ ਥੋੜੀ ਪਾ ਦਿੰਦੀ, ਉਹਨੂੰ ਕੜਛੀ ਪਾ ਦਿੰਦੀ। ਆਖਦੀ ਵੀ ਚੱਲ ਥੋੜੀ ਆ ਸਾਡੇ ਘਰ।
ਮੰਮੀ।
ਇਹਨੂੰ ਪੁੱਛੋ ਵੀ ਇਹਨੇ ਕੜਛੀ ਪਵਾਈ ਸੀ।
ਆਂਢ ਗੁਆਂਢ ਦਾ ਤੇ ਇਹੋ ਸੁੱਖ ਹੁੰਦਾ ਵਾ।
ਆਪ ਚਲੋ ਚੀਜ਼ ਮਾਸਾ ਲੱਲੀ ਜੇ ਉਧਰ ਉਧਰ।
ਨਹੀਂ, ਇਹਨੂੰ ਪੁੱਛੋ ਪਹਿਲਾਂ ਵੀ ਇਹਨੇ ਕੜਛੀ ਪਵਾਈ, ਇਹਨੇ ਕੌਲਾ ਭਰਾਇਆ ਕਿ ਨਹੀਂ ਭਰਾਇਆ, ਪੁੱਛੋ ਇਹਨੂੰ।
ਤੇ ਫਿਰ ਆਪ ਕਿੱਦਾਂ ਘਲਾਇਆ ਨੂੰਹ ਨੂੰ? ਦੁੱਧ ਲੈ ਆ ਉਹਨਾਂ ਦੇ ਘਰੋਂ ਜਾ ਕੇ।
ਮੈਂ ਨਹੀਂ ਘਲਾਇਆ ਨੂੰਹ ਨੂੰ।
ਮੂੰਹ ਚੁੱਕ ਕੇ ਘਲਾਤਾ ਇਹਨੂੰ।
ਜਿਹੜੀ ਆਪੇ ਆ ਗਈ ਇੱਧਰ।
ਉਹ ਤੇ ਫਿਰ ਵਿਚਾਰੀ ਚੰਗੀ, ਮੈਂ ਤਾਂ ਦੁੱਧ ਦੇਤਾ।
ਤੇ ਤੂੰ ਨਾ ਦਿੰਦੀ।
ਤੁਸੀਂ ਆਉਂਦੇ ਨਾ, ਤੁਹਾਡੇ ਮੂੰਹ ਤੇ ਗਲਾਸ ਮਾਰਨਾ ਸੀ ਮੈਂ।
ਤੇ ਨਾ ਦਿੰਦੀ ਦੁੱਧ, ਮੈਂ ਕਿਹਾ ਸੀ ਦੇ?
ਨਾ ਦਿੰਦੀ।
ਜਾਂ ਮੈਂ ਨੂੰਹ ਨੂੰ ਘੱਲਿਆ ਸੀ?
ਉਹਦੇ ਮੂੰਹ ਨੂੰ ਦਿੱਤਾ ਮੈਂ, ਤੁਹਾਡੇ ਮੂੰਹ ਨੂੰ ਨਹੀਂ ਦਿੱਤਾ।
ਨਾ ਲੜੋ, ਨਾ ਲੜੋ, ਚੁੱਪ ਕਰੋ।
ਨਾ ਲੜੋ, ਇਹਦੀ ਤੇ ਕਿਤੇ ਜ਼ਬਾਨ ਹੀ ਏਡੀ ਭੈਣ ਜੀ ਵਧਾਈ ਆ ਤੁਸੀਂ ਕਿਤੇ, ਕਿਤੇ।
ਜ਼ਬਾਨ ਵਧਾਈ ਆ।
ਮੈਂ ਤਾਂ ਸਰਸਰੀ ਗੱਲ ਕਰਨ ਆ ਗਈ ਵੀ ਚੱਲ ਨਾਲੇ ਪਤਾ ਲੈ ਆਉਣੀ ਆ। ਮੈਨੂੰ ਤੇ ਪਹਿਲਾਂ ਹੀ
ਜਾ ਜਾ, ਤੁਰੀ ਜਾ, ਆਪਣੀ ਨੂੰਹ ਤੇਰੇ ਕੋਲ ਸਾਂਭੀ ਨਹੀਂ ਜਾਣ ਡਈ ਤੇ ਲੋਕਾਂ ਦੇ ਤੁਸੀਂ ਪਵਾੜੇ ਪਾਉਣ ਡਈ ਆ।
ਇਹ ਜਿੱਦਣ ਦੀ ਇਹ ਆ ਗਈ ਹੈ ਨਾ, ਉਦਣ ਦਾ ਇਹਨੇ ਸਾਨੂੰ ਮਿਲਣ ਵਰਤਣ ਜੋਗੇ ਨਹੀਂ ਛੱਡਿਆ ਕਿਤੇ।
ਬੜਾ ਮਿਲਵਰਤਨ ਕਰਦੀ ਆ ਕਿ ਤੂੰ ਕੰਨ ਭਰਨ ਆ ਜਾਂਦੀ ਆ।
ਚੱਲ ਪੁੱਤ, ਬਹਿ ਮੇਰੇ ਲਾਗੇ, ਏਦਾਂ ਸਿਆਣੇ ਬੰਦੇ ਨਾਲ ਇਸ ਤਰ੍ਹਾਂ ਨਹੀਂ ਬੋਲੀਦਾ ਹੁੰਦਾ।
ਤੇ ਮੰਮੀ, ਤੁਸੀਂ ਸੁਣਾਇਆ ਕਰੋ ਚਾਰ ਉਹਨੂੰ।
ਮੈਨੂੰ ਨੀ ਪਤਾ ਸੁਣਾਉਣੀ ਆਉਂਦੀ, ਨਾ ਮੈਂ ਕਦੀ ਸੁਣਾਈਆਂ ਹੀ ਆ ਕਿਸੇ ਨੂੰ।
ਏਦਾਂ ਭੋਲੇ ਬਣ ਕੇ ਨਹੀਂ ਰਹੀਦਾ ਹੁੰਦਾ।
ਤੇ ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ, ਕਿਉਂ ਜੇ ਉਹ ਤੇਰੀ ਚਾਚੀ ਆ ਫੇਰ ਵੀ ਕਦੇ ਨਾ।
ਤਾਂ ਹੀ ਤੇ ਤੁਹਾਡਾ ਫਾਇਦਾ ਚੁੱਕਦੀ ਆ ਉਹ ਕਿ ਚਾਚੀ ਕਿਹੜਾ ਬੋਲਦੀ ਆ।
ਹਾਂ, ਨਹੀਂ ਤੇ ਚੱਲ ਫਿਰ ਜੇ ਗਈ ਸੀ ਲੈਣ ਤੂੰ ਸਬਜ਼ੀ, ਜੇ ਨਹੀਂ ਤੈਨੂੰ ਦਿੱਤੀ, ਚੁੱਪ ਕਰਕੇ ਘਰ ਨੂੰ ਤੂੰ ਆ ਜਾਂਦੀ, ਤੂੰ ਘਰ ਬਣਾ ਲੈ, ਤੇਰੇ ਕਿਹੜੇ ਹੱਥ ਹੈ ਨਹੀਂ ਨਾਲ?
ਤੇ ਮੰਮੀ, ਅਸੀਂ ਕਿਹੜਾ ਭੁੱਖੇ ਮਰ ਗਏ, ਫਿਰ ਵੀ ਬਣਾਈ ਸੀ ਨਾ ਸਬਜ਼ੀ।
ਬਣਾਉਣੀ ਸੀ ਘਰ, ਥੋੜੀ ਉਹ ਸਬਜ਼ੀ ਦੇ ਨਾਲ ਹੀ ਰੋਟੀ ਖਾਣੀ ਸੀ।
ਤੇ ਫਿਰ ਮੈਨੂੰ ਗੁੱਸਾ ਨਹੀਂ ਆਉਣਾ? ਮੈਂ ਤਾਂ ਹੀ ਬੂੰਦੀ ਚੁੱਕ ਕੇ ਮਾਰੀ। ਪਹਿਲਾਂ ਇੰਨੀ ਕੁ ਬੂੰਦੀ ਲਿਆਈ, ਇੰਨੀ ਕੁ ਬੂੰਦੀ ਦੇਣ।
ਜਿੰਨੀ ਕੁ ਲਿਆਂਦੀ ਸੀ ਨਾ, ਓਨੀ ਕੁ ਚੁੱਪ ਕਰਕੇ ਤੇ ਰੱਖ ਲੈਣੀ ਸੀ।
ਮੈਂ ਕਿਉਂ ਰੱਖ ਲੈਂਦੀ ਬੂੰਦੀ?
ਰੱਖ ਲੈਂਦੀ ਤੇ ਮੈਂ ਆ ਹੀ ਜਾਣਾ ਸੀ, ਮੈਂ ਕਿਹੜਾ ਉੱਥੇ ਬਹਿ ਰਹਿਣਾ ਸੀ।
ਫਿਰ ਕਹਿਣਾ ਇਹਨੇ ਬੂੰਦੀ ਦੇ ਭੁੱਖੇ ਸੀ।
ਮੈਂ ਕਿਹੜੀ ਉੱਥੇ ਬਹਿ ਰਹਿਣਾ ਸੀ, ਆ ਹੀ ਜਾਣਾ ਸੀ ਮੈਂ। ਤੇ ਮੈਂ ਆਪੇ ਆਣ ਕੇ ਵੇਖ ਲੈਂਦੀ ਤੇ ਫਿਰ।
ਤੁਸੀਂ ਸੁਣ ਸਕਦੇ ਇਹਦੀਆਂ ਗੱਲਾਂ, ਮੈਂ ਨਹੀਂ ਸੁਣ ਸਕਦੀ, ਠੀਕ ਆ ਨਾ? ਤੁਸੀਂ ਤੇ ਮੈਨੂੰ ਹੀ ਗਲਤ ਕਹਿਣਾ ਹੁੰਦਾ ਦੋਵਾਂ ਮਾਂ ਪੁੱਤਾਂ ਨੇ।
ਤੇ ਫਿਰ ਹੁਣ ਕਿਤੇ ਨਿਕਲ ਜਾਈਏ ਮਾਂ ਪੁੱਤ ਦੋਵੇਂ ਜਣੇ ਹੁਣ ਅਸੀਂ।
ਮੈਂ ਜਦੋਂ ਦੀ ਆਈ ਆ ਨਾ, ਤੁਸੀਂ ਇੱਕ ਵਾਰੀ ਮੇਰੀ ਤਾਰੀਫ ਕੀਤੀ ਆ?
ਤਾਰੀਫ ਕਰਨ ਜੋਗੀਆਂ ਤੁਸੀਂ ਹੈ ਨਹੀਂ ਕਿਤੇ, ਕਰਾਂ ਤੁਹਾਡੀ ਤਾਰੀਫ ਕੀ ਮੈਂ ਤੁਹਾਡੀ?
ਚਲੋ ਠੀਕ ਆ ਫਿਰ, ਗਵਾਂਢ ਦੀ ਨੂੰਹ ਦੀ ਕਰ ਦਿਆ ਕਰੋ, ਉਹ ਚੰਗੀ ਲੱਗਦੀ ਤੁਹਾਨੂੰ।
ਤੇਰੀ ਤਾਂ ਹੱਦ ਹੀ ਹੋ ਗਈ ਆ ਕਿਤੇ, ਤੂੰ ਤੇ ਕਿਤੇ ਉਹ ਗੱਲ ਨਹੀਂ ਕਿਸੇ ਨੂੰ ਕਿਤੇ ਭੁੰਜੇ ਪੈਣ ਦਿੰਦੀ ਕਿਤੇ। ਵੱਡੇ, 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 ਪਤਾ ਕਦਾ ਵੱਡ ਬਣਾ ਅੰਤਰਾ ਜਿਹੜਾ ਇਹਨਾਂ ਨੇ ਵੱਡਾ ਹੀ ਸਿਰ ਤੇ ਚੜ ਗਿਆ ਵਾ ਕਿਤੇ। ਘਟਦੇ ਵੀ ਨਹੀਂ ਆ, ਜ਼ੁਬਾਨ ਤੇ ਇਹਦੀ ਵੀ ਬੜੀ ਲੰਮੀ ਆ। ਹੁਣ ਕੀ ਪਤਾ ਮੈਨੂੰ ਉਹਦਾ ਕਸੂਰ ਵਾ ਕਿ ਜਾਂ ਉਹਦਾ ਕਸੂਰ ਆ, ਮੈਂ ਕਿਹੜੀ ਵਿੱਚ ਇੱਥੇ ਵੇਖਣ ਡਈ ਸੀ ਇਹਨਾਂ ਨੂੰ ਆਣ ਕੇ। ਹਟਦੀਆਂ ਤੇ ਦੋਵੇਂ ਹੀ ਨਹੀਂਗਾ। ਉਹ ਵੀ ਨੂੰਹ ਨਾਲ ਆਡਾ ਲਾ ਛੱਡਦੀ ਆ ਤੇ ਇੱਧਰ ਵੀ ਆਣ ਕੇ ਲਾ ਛੱਡਦੀ ਆ ਇਹਦੇ ਨਾਲ।
ਏਡੀ ਔਂਤਰੀ ਹੈ ਨਾ ਇਹਦੀ ਨਾ, ਕਿੱਦਾਂ ਪਤਾ ਲੱਗ ਤੈਨੂੰ ਅੰਦਰ ਬੰਦ ਕੀਤਾ ਸੀਗਾ? ਨੀ ਮੇਰੀ ਗੱਲ ਸੁਣ, ਇਹਨੂੰ ਬਾਅਦ ਚ ਚਲਾਈਂ।
ਆ ਮੰਮੀ, ਮਸਾਂ ਤੇ ਕਿਤੇ ਟਾਈਮ ਲੱਗਾ ਸੀ ਤੇ ਮੈਂ ਚਲੋ ਸੀਨ ਲਾਉਣ ਵਾਲੀ ਲਾਉਣੀ, ਕੀ ਹੋਇਆ ਵਾ?
ਨਹੀਂ, ਟਾਈਮ ਤੇ ਲੱਗਾ ਵਾ, ਇੱਥੇ ਬਹਿ।
ਲੈ ਦੱਸ, ਹੁਣ ਕੀ ਹੋ ਗਿਆ?
ਹੋਣਾ ਕੀ ਆ, ਉਹਨੂੰ ਕਿੱਦਾਂ ਪਤਾ ਲੱਗਾ ਵੀ ਤੈਨੂੰ ਅੰਦਰ ਬੰਦ ਕੀਤਾ ਏ?
ਕਿਹਨੂੰ?
ਹਾਂ, ਜਿਹੜੀ ਸਕੀ ਬਣਾਈ ਆ ਤੂੰ ਆਪਣੀ।
ਕੀ ਪਤਾ ਲੱਗਾ?
ਉਦਣ ਮੈਂ ਤੈਨੂੰ ਪੁੱਛਦੀ ਵੀ ਰਹੀ, ਦੁੱਧ ਲੈਣ ਗਈ ਸੀ ਨਾ ਰਾਤੀ ਉਧਰੋਂ?
ਆਹੋ।
ਮੈਂ ਤੈਨੂੰ ਪੁੱਛਿਆ ਸੀ ਨਾ ਵੀ ਉਧਰ ਕੋਈ ਗੱਲ ਕਰਕੇ ਆਈ, ਤੂੰ ਕਿਹਾ ਸੀ ਵੀ ਮੈਂ ਨਹੀਂ ਕਰਕੇ ਆਈ। ਤੇ ਉਹਨੂੰ ਕਿੱਦਾਂ ਪਤਾ ਲੱਗ ਗਿਆ ਵੀ ਮੈਂ ਤੈਨੂੰ ਅੰਦਰ ਬੰਦ ਕੀਤਾ ਸੀ?
ਤੇ ਮੰਮੀ, ਲੋਕਾਂ ਨੂੰ ਝੱਟ ਪਤਾ ਲੱਗ ਜਾਂਦਾ, ਦੱਸ ਬਾਹਰ ਮੈਂ ਜ਼ਰੂਰੀ ਮੈਂ ਹੀ ਦੱਸ ਕੇ ਆਈ
ਆ ਅੰਦਰ ਤੇ ਲੋਕਾਂ ਨੂੰ ਕਿੱਦਾਂ ਪਤਾ ਲੱਗ ਜਾਂਦਾ, ਮੈਨੂੰ ਇਹ ਦੱਸ ਪਹਿਲਾਂ।
ਲੈ ਦੱਸ, ਹੁਣ ਲੋਕੀ ਤਾਂ ਮਿੰਟ ਮਿੰਟ ਦੀ ਖਬਰ ਰੱਖਦੇ ਆ, ਤੁਸੀਂ ਕਿੱਦਾਂ ਛੂਹਾਂ ਲੈਂਦੇ ਆ, ਕੰਧਾਂ ਨਾਲ ਅਲੱਗ-ਅਲੱਗ ਗੱਲਾਂ ਸੁਣਦੇ ਤੇ ਲੋਕੀ ਨਹੀਂ ਸੁਣਦੇ?
ਮੈਂ ਬੱਲੇ, ਮੈਂ ਤੇ ਆਨੀ ਕਿਤੇ ਲੋਕਾਂ ਨੇ ਕੈਮਰੇ ਲਾਏ ਆ ਸਾਡੇ ਘਰ ਦੇ ਵਿੱਚ, ਜਿਹੜਾ ਲੋਕਾਂ ਨੂੰ ਪਤਾ ਲੱਗ ਜਾਂਦਾ ਵਾ।
ਮੈਨੂੰ ਇਹ ਦੱਸੋ ਵੀ ਤੁਹਾਨੂੰ ਕਿੱਦਾਂ ਪਤਾ ਲੱਗ ਜਾਂਦਾ ਉਹਨਾਂ ਦੀ ਗੱਲ ਦਾ? ਲੱਗਦਾ ਨਾ ਘਰ ਆ ਹੋਇਆ।
ਤੇ ਮੈਂ ਨਹੀਂ, ਉਹ ਤੇ ਰਾਤ ਦੀ ਗੱਲ ਸੀ, ਮੈਂ ਤੇ ਕਿਤੇ ਵਿਹੜੇ 'ਚ ਤੁਰੀ ਫਿਰਦੀ ਹੋਵਾਂ ਤੇ ਮੈਂ ਸੁਣ ਲੈਨੀ। ਤੇ ਰਾਤ ਉੱਥੇ ਕੌਣ ਸੁਣ ਡਿਆ ਸੀ ਭਲਾ?
ਤੇ ਏਦਾਂ ਹੀ ਲੋਕੀ ਸੁਣ ਲੈਂਦੇ ਆ ਫਿਰ।
ਸੁਣ ਲੈਂਦੇ ਆ ਲੋਕੀ। ਉਹਨੂੰ ਕਿੱਦਾਂ ਪਤਾ ਵੀ ਮੈਂ ਨਹੁੰ ਨੂੰ ਅੰਦਰ ਬੰਦ ਕਰਕੇ ਰੱਖਦੀ ਆ? ਕਹਿਣਾ ਨਹੀਂ ਉਹਨੇ ਮੇਰੀ ਬੇਇੱਜ਼ਤੀ ਕੀਤੀ।
ਹੁਣ ਕਿਹੜੀ ਗੱਲੋਂ ਕਰਾਏ ਬੇਇੱਜ਼ਤੀ, ਹੁਣ ਕੀ ਹੋਇਆ ਸੀ?
ਹੋਣਾ ਕੀ ਸੀ? ਮੈਂ ਤਾਂ ਉਦਾਂ ਹੀ ਪੁੱਛਣ ਗਈ, ਮੈਂ ਕਿਹਾ ਚੱਲ ਉਹਨੂੰ ਪੁੱਛ ਕੇ ਆਉਣੀ ਚਾਚੀ ਤੇਰੀ ਨੂੰ ਵੀ ਭਰਜਾਈ ਉਹਦੀ ਠੀਕ ਠਾਕ ਵਾ।
ਆਹੋ।
ਤੇ ਮੈਨੂੰ ਕੀ ਪਤਾ ਸੀ ਵੀ ਉਹਨੇ ਸਗਾਤ ਨੇ ਆ ਕੇ ਤੇ ਬੋਲਣ ਡੈ ਪੈਣਾ ਵਾ। ਹੁਣ ਇੰਨਾ ਵੀ ਨਾ ਬੰਦਾ ਪਤਾ ਪੁਤਾ ਲਵੇ।
ਤੁਸੀਂ ਜਾ ਕੇ ਕੀਤੀਆਂ ਹੋਣੀਆਂ ਮਿੱਠੀਆਂ ਪਿਆਰੀਆਂ, ਤਾਂ ਹੀ ਅਗਲੀ ਬੋਲੀ।
ਮੈਂ ਕਾਹਦੀਆਂ ਮਿੱਠੀਆਂ ਪਿਆਰੀਆਂ ਕਰਨੀਆਂ ਸੀ? ਤੂੰ ਕਰਕੇ ਆਈ ਆ ਨਾ ਉੱਥੇ।
ਉਹ ਮੰਮੀ, ਮੈਂ ਕੋਈ ਗੱਲ ਨਹੀਂ ਕੀਤੀ ਉੱਥੇ ਜਾ ਕੇ, ਮੈਂ ਨਹੀਂ ਕੋਈ ਗੱਲ ਵੀ ਕੀਤੀ।
ਨਹੀਂ, ਉਹਨਾਂ ਨੂੰ ਸੁਪਨਾ ਆਉਣਾ ਸੀਗਾ ਫਿਰ।
ਮੰਮੀ, ਮੈਂ ਤਾਂ ਕੋਈ ਗੱਲ ਵੀ ਨਹੀਂ ਕੀਤੀ ਹੈਗੀ, ਤੁਹਾਡੀਆਂ ਉਹ ਕਰਦੀ ਸੀ ਤੇ ਤੁਹਾਨੂੰ ਮੈਂ ਦੱਸਤੀ ਵੀ ਤੁਹਾਡੀ ਆਹ ਗੱਲ ਕੀਤੀ ਸੀ।
ਨਹੀਂ, ਇਹੋ ਹੀ ਤਾਂ ਤੂੰ ਗਲਤੀ ਕੀਤੀ ਆ। ਜੇ ਉਦਣ ਹੀ ਉਹਨੂੰ ਜਵਾਬ ਦਿੱਤਾ ਹੁੰਦਾ ਨਾ ਤੂੰ, ਅੱਜ ਉਹਦੀ ਜੁਰਤ ਨਹੀਂ ਵੀ ਮੇਰੇ ਗਾੜੀ ਬੋਲ ਜਾਂਦੀ।
ਮੰਮੀ, ਜਦੋਂ ਤੁਹਾਨੂੰ ਪਤਾ ਵਾ ਵੀ ਉਹ ਗੋਡੇ ਗੋਡੇ ਕਪੱਤੀ ਆ, ਤੇ ਤੁਸੀਂ ਵੀ ਨਾ ਮਿੱਠੇ ਪਿਆਰੇ ਹੋ ਕੇ ਗੱਲ ਕਰ ਲਿਆ ਕਰੋ। ਤੁਸੀਂ ਕਿਉਂ ਜਾਣ ਜਾਣ ਆਡਾ ਲੈਂਦੇ?
ਨਹੀਂ, ਮੈਂ ਕੋ ਮਿੱਠੀ ਪਿਆਰੀ ਹੋਵਾਂ ਭਲਾ? ਮਿੱਠੀ ਪਿਆਰੀ ਹੁੰਦੀ ਮੇਰੀ ਜੁੱਤੀ।
ਲੈ, ਆਕੜ ਤੇ ਫੇਰ ਰੱਖਣੀ ਏਦਾਂ ਜਿੱਦਾਂ ਮੈਂ
ਮਿੱਠੀ ਪਿਆਰੀ ਹੋ ਇਹਦੇ ਨਾਲ। ਤੂੰ ਅੱਜ ਤੋਂ ਬਾਅਦ ਉਹਨਾਂ ਦੇ ਘਰ ਨਹੀਂ ਜਾਣਾ, ਤੂੰ ਨਹੀਂ ਮੈਨੂੰ ਉੱਧਰ ਦਿਖਣੀ ਚਾਹੀਦੀ, ਠੀਕ ਆ ਨਾ?
ਤੇ ਮੰਮੀ, ਮੈਂ ਅੱਗੇ ਕਦੋਂ ਜਾਨੀ ਆ? ਉਹ ਤਾਂ ਮਜਬੂਰੀ ਨੂੰ ਗਈ ਸੀ ਤੇ ਤਾਂ ਕਰਕੇ ਰਾਤੀ ਗਈ, ਮੈਂ ਤੇ ਜਾਨੀ ਨਹੀਂ।
ਜਾਨੀ ਨਹੀਂ ਤੇ ਤੂੰ ਦੁੱਧ ਲੈ ਕੇ ਤੇ ਘਰ ਨੂੰ ਆਉਂਦੀ। ਜਿਹੜਾ ਘੁੱਟ ਲਿਆਂਦਾ ਸੀ ਉਹ ਵੀ ਤੂੰ ਡੋਲਤਾ ਤੇ ਨਾਂ ਵੀ ਕਰਾ ਲਿਆ, ਅਗਲੀ ਉਹ ਵੀ ਮਿਹਣੇ ਦੇਣ ਡਈ ਵੀ ਸਾਡੇ ਘਰੋਂ ਦੁੱਧ ਖੜਿਆ।
ਮੰਮੀ, ਮੇਰੇ ਨਾਲ ਤਾਂ ਕੋਈ ਇਦਾਂ ਦੀ ਗੱਲ ਕਰਦੀ ਨਹੀਂ, ਉਹ ਤੁਹਾਡੇ ਨਾਲ ਖਰੇ ਕਿਉਂ ਕਰਦੀ ਆ?
ਤੇਰੇ ਨਾਲ ਉਹਨੂੰ ਕੀ ਲੋੜ ਆ ਗੱਲਾਂ ਕਰਨ ਦੀ? ਤੇਰੇ ਨਾਲ ਮਿੱਠੀਆਂ ਫਿੱਕੀਆਂ ਜੋ ਕਰਨੀਆਂ ਹੁੰਦੀਆਂ ਉਹਨੇ, ਹਾਂ ਤੈਨੂੰ ਚੰਗੀ ਲੱਗਦੀ ਆ ਉਹ।
ਉਹ ਮੰਮੀ, ਪਿਆਰ ਨਾਲ ਗੱਲ ਕਰਿਆ ਕਰੋ ਹਾਂ ਤੁਸੀਂ ਵੀ। ਤੁਸੀਂ ਜੋ ਜਾਣ ਜਾਣ ਕੇ ਲੈਨੇ ਆ ਆਡੇ, ਤੇ ਫਿਰ ਅਗਲੀ ਨੇ ਤੇ ਭੂੰਡਾਂ ਦੀ ਖਖਰੋਂ ਖਿਲਰਨਾ ਹੀ।
ਨਹੀਂ, ਅੱਗੇ ਵੀ ਅਸੀਂ ਰਹਿੰਦੀਆਂ ਸੀ ਨਾ ਦਰਾਣੀਆਂ ਜਠਾਣੀਆਂ, ਰਹਿਣ ਹੀ ਡਈਆਂ ਸੀ ਨਾ ਇੰਨੇ ਚਿਰ ਦੀਆਂ। ਤੂੰ ਵੀ ਤੇ ਇੰਨੇ ਚਿਰ ਦੀ ਆਈ ਆ, ਤੈਨੂੰ ਵੀ ਪਤਾ ਵਾ ਅੱਗੇ ਕਦੀ ਕੋਈ ਗੱਲ ਹੋਈ ਸੀ? ਜਦੋਂ ਦੀ ਇਹ ਸਗਾਤ ਆ ਗਈ ਹੈ ਨਾ, ਉਦੋਂ ਦਾ ਬਸ ਸਾਡੇ ਘਰੋਂ ਕਿੜਕੜ ਮੁੱਕਦਾ ਹੀ ਨਹੀਂ ਆ।
ਉਹਨੇ ਹੁਣ ਪਤਾ ਨਾ ਕੀ ਕਰਨਾ ਵਾ, ਉਹਨੇ ਸੱਸ ਆਪਣੀ ਦੇ ਦੁਆਲੇ ਹੋਣਾ ਹੁਣ।
ਤੇ ਹੁੰਦੀ ਰਵੇ।
ਅੱਗੇ ਮੇਰੇ ਵਾਂਗੂ ਉਹੋ ਜਿਹੀ।
ਹੁੰਦੀ ਰਵੇ ਸੱਸ ਦੁਆਲੇ।
ਉਹਦਾ ਇੱਕ ਕੰਮ ਚਾਹੀਦਾ ਸੀ ਅੰਮੀ, ਜਿਹੜੀ ਉਹਦੀ ਸੱਸ ਵਾ ਨਾ, ਉਹ ਚਾਹੀਦੀ ਸੀ ਮੇਰੀ, ਤੇ ਤੂੰ ਚਾਹੀਦੀ ਸੀ ਉਹਦੀ। ਲੜਦੀਆਂ ਰਹਿੰਦੀਆਂ।
ਮੇਰੇ ਕੋ ਖਾ ਕੇ ਨਾ ਬਹਿ ਜੀਂ, ਉਦਣ ਵਾਲੀ ਭੁੱਲ ਗਈ ਆ ਤੈਨੂੰ।
ਲੈ।
ਤੇ ਇੱਕ ਗੱਲ ਵਾ ਓਦਾਂ, ਜੇ ਕਿਤੇ ਉਹ ਮੇਰੀ ਨੂੰਹ ਹੁੰਦੀ ਨਾ, ਤੇ ਜਿੱਦਾਂ ਤੈਨੂੰ ਮੈਂ ਸਿੱਧਾ ਕੀਤਾ ਨਾ, ਉਹਨੂੰ ਮੈਂ ਏਦਾਂ ਹੀ ਕਰਕੇ ਰੱਖਣਾ ਸੀ।
ਉਹ ਤੇ ਹੈਗੀ ਓਦਾਂ ਦੀ ਆ ਜਿਹੜੀ ਬੋਲਦੀ ਨਹੀਂ ਗਾੜੀ ਉਹਦੇ, ਉਹਨੇ ਸਿਰ ਚੜਾਈ ਆ।
ਤੇ ਮੇਰੇ ਵਰਗੀ ਭੋਲੀ ਆ।
ਬੱਲੇ ਬੱਲੇ, ਤੂੰ ਤੇ ਬੜੀ ਭੋਲੀ ਆ ਵੇਖ, ਜਿਹੜੀ ਇੰਨੀ ਇੰਨੀ ਗੱਲ ਜਾ ਕੇ ਉਧਰ ਦੱਸ ਕੇ ਆਉਣੀ ਆ।
ਉਹ ਮੰਮੀ, ਮੈਂ ਕੋਈ ਗੱਲ ਨਹੀਂ ਦੱਸੀ।
ਦੱਸੀ ਨਹੀਂ ਤੇ ਉਹਨੂੰ ਸੁਪਨਾ ਆ ਗਿਆ ਵਾ। ਅੱਜ ਤੋਂ ਬਾਅਦ ਦੱਸੀ ਤੂੰ ਭਲਾ ਕਿੱਦਾਂ ਦੱਸਦੀ ਆ, ਫੇਰ ਤੈਨੂੰ ਮੈਂ ਦੱਸੂਗੀ।
ਉਹ ਚੰਗਾ ਬਾਬਾ, ਤੁਸੀਂ ਤਾਂ ਬਸ ਲੜਾਈ ਨੂੰ ਵਾਜਾਂ ਮਾਰਦੇ ਰਹਿੰਦੇ, ਕਿਤੇ 2 ਮਿੰਟ ਕਿਤੇ ਕੋਈ ਬੰਦਾ ਉਹ ਚੱਜ ਦੀ ਵੀ ਗੱਲ ਕਰ ਲੇ ਕਿਤੇ।
ਤੇ ਜੇ ਓਦਾਂ ਤੈਨੂੰ ਉਹਦੀ ਸੱਸ ਚੰਗੀ ਲੱਗਦੀ ਹੈ ਨਾ, ਤੇ ਕੋਈ ਗੱਲ ਨਹੀਂ, ਤੂੰ ਉਧਰ ਚੱਲ ਜਾ।
ਮੈਂ ਕੋ ਚੱਲ ਜਾਂ ਦੱਸ ਉਧਰ, ਤੁਸੀਂ ਚੱਲ ਜਾਓ ਉਧਰ।
ਕਿਉਂ, ਮੈਂ ਕਿਉਂ ਜਾਵਾਂ ਉਧਰ? ਮੇਰਾ ਘਰ ਵਾ।
ਤੇ ਮੈਂ ਫਿਰ ਕੱਲ ਹੀ ਜਾਵਾਂ।
ਆਪੇ ਤੇ ਤੂੰ ਕਹਿਣ ਡਈ ਤੈਨੂੰ ਚਾਅ ਬੜਾ ਵਾ ਨਾ ਉਹਦੀ ਨੂੰਹ ਬਣਨ ਦਾ, ਬਣ ਕੇ ਵੇਖ ਲੈ 10 ਦਿਨ।
ਮੰਮੀ, ਓਦਾਂ ਮੈਂ ਗੱਲ ਕਰਨ ਡਈ ਆ, ਤੁਸੀਂ ਤਾਂ ਇਦਾਂ ਸੀਰੀਅਸ ਲੈ ਲੈਂਦੇ ਆ ਵੀ ਮੈਂ ਸੱਚੀ ਖਰੇ ਉਧਰ ਚੱਲ ਜਾਣਾ ਵਾ। ਗੱਲ ਤਾਂ ਬੰਦਾ ਕਰ ਹੀ ਲੈਂਦਾ ਵਾ।
ਗੱਲ ਕੋਈ ਸਵਾਦ ਦੀ ਕਰਿਆ ਕਰ ਨਾ, ਹਰ ਗੱਲ ਤੇਰੀ ਇਦਾਂ ਦੀ ਹੁੰਦੀ ਆ। ਚੱਲ ਕਰ ਕੰਮ ਉੱਠ ਕੇ ਜਿਹੜਾ ਕਰਨ ਡਈ ਸੀ, ਜਿਹੜੀ ਕੁੱਤੇ ਖਾਣੀ ਤੂੰ ਕਰਾਉਣੀ ਸੀ ਉਹ ਤੇ ਮੇਰੀ ਕਰਾ ਹੀ ਦਿੱਤੀ ਆ। ਉੱਠ, ਸੀ ਲਾ ਹੁਣ ਕੁਛ।
ਕੁੱਤੇ ਖਾਣੀ ਕਰਾਤੀ, ਕਰਾਉਣੀ ਤੇ ਜਾਣ ਜਾਣ ਕੇ ਤੂੰ ਆਪ ਵਾਂ ਦੱਸ। ਜਾ ਕੇ ਉਧਰ ਕਰਦੀ ਹੋਣੀ ਆ, ਤੂੰ ਆਪਣੀ ਨੂੰਹ ਨੂੰ ਏਦਾਂ ਕਰ, ਤੂੰ ਓਦਾਂ ਕਰ, ਤੇ ਅਗਲੀ ਨੇ ਸੁਣ ਲਈਆਂ ਹੋਣੀਆਂ। ਹੋਰ ਅਗਲੀ ਨੂੰ ਸੁਪਨਾ ਆਉਣਾ ਸੀ ਦੱਸ। ਜਾ ਕੇ ਸਵਾਦ ਲੈਂਦੀ ਉਹਨਾਂ ਦੇ ਘਰ, ਤੇ ਫਿਰ ਇਹੋ ਕੋਈ ਹੋਣਾ ਵਾ, ਲਾਫਾ ਕਰਾਉਣ ਦੀ ਤੇ ਆਦਤ ਤੈਨੂੰ ਆਪ ਪਈ ਤੇ ਕਰਾਈ ਜਾ ਫਿਰ, ਸਾਨੂੰ ਕੀ ਕਹਿਨੀ।
ਦੀਪ, ਮੰਮੀ ਆਖਣੀ ਮੇਰੇ ਨਾਲ ਸਵੇਰ ਦੀ ਕੂਣ ਨਹੀਂ ਡਈ ਸਿੱਧੇ ਮੂੰਹ, ਕੀ ਗੱਲ ਹੋਈ ਆ?
ਮੰਮੀ ਨਾਲ ਮੈਂ ਕੀ ਬੋਲਾਂ, ਚਾਚੀ ਫੇਰ ਆਈ ਸੀ ਅੱਡਾ ਲੈਣ।
ਸਾਡੇ ਘਰ?
ਨਿੱਕੀਆਂ ਨਿੱਕੀਆਂ ਗੱਲਾਂ ਮੰਮੀ ਨੂੰ ਦੱਸਦੀ ਰਹਿੰਦੀ ਆ, ਮੰਮੀ ਉਹਦੇ ਵੱਲ ਹੋ ਜਾਂਦੇ ਆ। ਮੰਮੀ ਨੇ ਕੋਈ ਗੱਲ ਨਹੀਂ ਮੇਰੇ ਵੱਲ ਦੀ ਕੀਤੀ।
ਉਹ ਗੱਲ ਕੀ ਹੋਈ, ਗੱਲ ਤੇ ਦੱਸ ਮੈਨੂੰ।
ਗੱਲ ਕੀ ਹੋਣੀ ਸੀ, ਤੁਹਾਨੂੰ ਮੈਂ ਦੱਸਿਆ ਨਹੀਂ ਸੀ, ਸਬਜ਼ੀ ਲੈਣ ਗਈ ਸੀ ਮੈਂ ਉਧਰੋਂ।
ਗਲਤੀਆਂ ਤੂੰ ਆਪ ਕਰਦੀ ਆ।
ਮੇਰੀ ਗੱਲ ਤੇ ਸੁਣ ਲਓ ਪਹਿਲਾਂ।
ਪਹਿਲਾਂ ਤੂੰ ਉਹਨਾਂ ਨਾਲ ਲੜ ਪਈ ਆ, ਫਿਰ ਤੂੰ ਉਧਰ ਸਬਜ਼ੀ ਲੈਣ ਚੱਲ ਗਈ।
ਉਦਣ ਹੋ ਗਿਆ ਸੀ ਹਨੇਰਾ, ਜਿੱਦਣ ਮੰਮੀ ਚਲ ਗਏ ਸੀ ਵਾਂਢੇ।
ਉਹ ਹਨੇਰਾ ਨਹੀਂ ਹੋ ਗਿਆ, ਤੈਨੂੰ ਬਣਾਉਣੀ ਨਹੀਂ ਆਉਂਦੀ?
ਤੇ ਹਨੇਰਾ ਵੀ ਹੋ ਗਿਆ, ਤੁਸੀਂ ਕਿੰਨੀ ਲੇਟ ਆਏ ਸੀ, ਮੈਂ ਕੀ ਬਣਾਉਂਦੀ?
ਬਣਾਉਂਦੀ।
ਚੱਲ ਜੇ ਮੈਂ ਚੱਲ ਵੀ ਗਈ ਫਿਰ ਕੀ ਸੀ, ਗਵਾਂਢ ਮੱਥਾ ਸੀ, ਉਹ ਨਹੀਂ ਆਉਂਦੇ ਚੀਜ਼ ਲੈਣ?
ਹਾਂ ਤੇ ਫਿਰ ਕੀ ਹੋਇਆ?
ਤੇ ਉਹਨੇ ਸਬਜ਼ੀ ਨਹੀਂ ਦਿੱਤੀ ਸੀ, ਰੁਪਿੰਦਰ ਦੀਦੀ ਨੇ ਕੌਲੇ 'ਚ ਪਾਤੀ ਸਬਜ਼ੀ।
ਅੱਛਾ।
ਤੇ ਉਹਦੀ ਮੰਮੀ ਨੇ ਕੱਢ ਲਈ।
ਉਹ ਤੈਨੂੰ ਪਹਿਲਾਂ ਪਤਾ ਵਾ, ਹੈ ਇਦਾਂ ਦੀ ਉਹਦੇ।
ਫਿਰ ਆਈ ਅਗਲੇ ਦਿਨ ਬੂੰਦੀ ਦੇਣ, ਮੈਂ ਵੀ ਬੂੰਦੀ ਚਲਾ ਕੇ ਮਾਰੀ, ਮੈਨੂੰ ਵੀ ਗੁੱਸਾ ਸੀ, ਮੈਂ ਕਿਉਂ ਰੱਖਦੀ? ਨਾਲੇ ਇੰਨੀ ਕੁ ਨਾਸਾ 'ਚ ਬੂੰਦੀ ਦੇਣ ਆ ਗਈ।
ਤੇ ਦੇਣਾ ਕੀ, ਫਿਰ ਕੀ ਹੋ ਗਿਆ, ਤੂੰ ਰੱਖ ਲੈਂਦੀ।
ਮੈਂ ਕਿਉਂ ਰੱਖ ਲੈਂਦੀ? ਸਬਜ਼ੀ ਦਿੱਤੀ ਸੀ ਉਹਨਾਂ ਨੇ।
ਤੂੰ ਰਲ ਕੇ ਨਹੀਂ ਰਹਿਣਾ ਕਿਸੇ ਨਾਲ ਵੀ, ਹਨਾ?
ਮੈਂ ਤੇ ਰਲ ਕੇ ਰਹਿਣ ਡਈ ਆ।
ਦਿਮਾਗ ਖਰਾਬ ਹੈ, ਤੂੰ ਠੀਕ ਕਰ ਲਾ।
ਨਹੀਂ, ਹੁਣ ਰੁਪਿੰਦਰ ਦੀਦੀ ਇੱਕ ਦਿਨ ਦੁੱਧ ਲੈਣ ਆਈ, ਮੈਂ ਦਿੱਤਾ ਨਾ ਦੁੱਧ ਉਹਨੂੰ।
ਉਹ ਸਾਰੇ ਇੱਕੋ ਜਿਹੇ ਨਹੀਂ ਨਾ ਹੁੰਦੇ।
ਫਿਰ ਇੱਥੇ ਮੰਮੀ ਨੂੰ ਡੈ ਪਈ ਭੜਕਾਉਣ, ਇਹ ਇਦਾਂ ਕਰਦੀ, ਉਦਾਂ ਕਰਦੀ ਆ। ਮੰਮੀ ਨੇ ਇੱਕ ਗੱਲ ਨਹੀਂ ਮੇਰੇ ਵੱਲ ਦੀ ਕੀਤੀ।
ਉਹ ਕੋਈ ਗੱਲ
ਤੇ ਮੈਂ ਮੰਮੀ ਨੂੰ ਕਿੱਦਾਂ ਕਵਾਲਾਂ?
ਮੈਂ ਸਮਝਾ ਦੇਣਾ ਮੰਮੀ ਨੂੰ, ਪੁੱਛ ਦੇਣਾ ਮੰਮੀ ਨੂੰ ਜਾ ਕੇ ਗੱਲ ਕੀ ਹੋਈ ਆ। ਮੰਮੀ ਨਾਲ ਵੀ ਗੱਲ ਕਰ ਲੈਣਾ ਮੈਂ, ਕੋਈ ਗੱਲ ਨਹੀਂ।
ਜਿਹੜੀ ਆਣ ਕੇ ਮੱਤਾਂ ਦੇਣ ਡਈ ਸੀ, ਉਹ ਆਪਣੀ ਨੂੰਹ ਨੂੰ ਬੜੀ ਰੱਖਦੀ ਆ, ਅੰਦਰ ਵਾੜ ਵਾੜ ਰੱਖਦੀ ਉਹਨੂੰ ਜਿੰਦਰੇ ਮਾਰ ਕੇ।
ਉਹ ਵਿਚਾਰੀ ਦੁੱਖ ਫੋਲਣ ਡਈ ਸੀ ਇੱਥੇ ਮੇਰੇ ਨਾਲ।
ਅੱਛਾ।
ਉਹਨੂੰ ਕਿਤੇ ਅੰਦਰ ਬੰਦ ਕਰਤਾ ਇਹਨਾਂ ਨੇ ਜਿੱਦਣ ਵਿਆਹ ਨਹੀਂ ਖੜਿਆ।
ਉਹ ਲਵਲੀ ਵੀ ਇਦਾਂ ਦਾ ਵਾ?
ਉਹ ਵੀ ਮਗਰ ਲੱਗਾ ਆਪਣੀ ਮਾਂ ਦੇ।
ਮੈਂ ਤਾਂ ਕਦੇ ਇਦਾਂ ਸੋਚਿਆ ਵੀ ਨਹੀਂ ਵੀ ਲਵਲੀ ਵੀ ਇਦਾਂ ਕਰੂ। ਉਹਨਾਂ ਕੋਲ ਕੀ ਲੈਣਾ ਵਾ? ਤੂੰ ਨਾ ਆਪਣਾ ਘਰ ਸੰਭਾਲ।
ਮੈਂ ਤੇ ਆਪਣਾ ਸਾਂਭਣੀ ਡਈ ਆ, ਮੰਮੀ ਕਿਉਂ ਲੱਗਦੇ ਉਹਨਾਂ ਦੇ ਪਿੱਛੇ? ਜਿਹੜੀ ਗੱਲ ਹੁੰਦੀ ਉਹਨਾਂ ਵੱਲ ਦੀ ਕਰਦੇ ਆ, ਮੇਰੇ ਵੱਲ ਦੀ ਕਦੀ ਕੀਤੀ ਆ?
ਕੋਈ ਗੱਲ ਨਹੀਂ, ਕਰ ਲੈਣਾ ਜਾ ਕੇ ਮੰਮੀ ਨਾਲ ਵੀ ਗੱਲ ਮੈਂ, ਕੀ ਗੱਲ ਹੋਈ ਸੀ?
ਨਹੀਂ, ਉਹ ਨੂੰਹ ਆ ਕਿ ਮੈਂ ਨੂੰਹ ਆ? ਜਦੋਂ ਬੋਲਦੇ ਉਹਨਾਂ ਵੱਲ ਦੇ ਬੋਲਦੇ ਆ।
ਚੱਲ ਕੋਈ ਗੱਲ ਨਹੀਂ, ਮੈਂ ਜਾ ਕੇ ਮੰਮੀ ਨੂੰ ਵੀ ਪੁੱਛ ਲੈਣਾ। ਮੰਮੀ ਨੇ ਮੈਨੂੰ ਥੋੜੀ ਦੱਸਿਆ ਵਾ ਕਿ ਉਹ ਇੱਧਰ ਆਈ ਸੀ।
ਜੇ ਮੰਮੀ ਚੰਗੇ ਹੁੰਦੇ, ਉਹਨੂੰ ਸਮਝਾਉਂਦੇ ਕਿ ਚੱਲ ਤੂੰ ਵੀ ਸਬਜ਼ੀ ਦੇ ਦਿੰਦੀ ਤੇ ਉਹ ਵੀ ਬੂੰਦੀ ਰੱਖ ਲੈਂਦੀ।
ਕੋਈ ਗੱਲ ਨਹੀਂ, ਮੈਂ ਜਾ ਕੇ ਮੰਮੀ ਨਾਲ ਗੱਲ ਕਰਦਾ ਨਾ, ਕੀ ਕਹਿੰਦੇ ਆ ਭਲਾ।
ਮੰਮੀ ਨੇ ਆਪਣਾ ਦੱਸ ਦਿੱਤਾ ਵਾ ਕਿ ਮੇਰੇ ਨਾਲ ਬੋਲੀ ਨਹੀਂ ਸਵੇਰ ਦੀ, ਇਹ ਨਹੀਂ ਦੱਸਿਆ ਕਿ ਚਾਚੀ ਆਈ ਤੇ ਇਦਾਂ ਕਹਿਣ ਡਈ ਸੀ। ਜਿਹੜਾ ਵੀ ਹੁੰਦਾ ਮੇਰੇ ਤੇ ਕਸੂਰ ਕੱਢ ਦਿੰਦਾ ਵਾ।
ਵੀਰ ਜੀ, ਕਿੰਨੇ ਦਿਨ ਹੋ ਗਏ ਤੁਸੀਂ ਫੋਨ ਹੀ ਨਹੀਂ ਕੀਤਾ।
ਫੋਨ ਫਾਨ ਭੈਣ ਕੀ ਕਰਨਾ ਸੀ, ਬਸ ਏਦਾਂ ਹੀ ਟਾਈਮ ਹੀ ਨਹੀਂ ਲੱਗਾ।
ਅੱਛਾ ਅੱਛਾ। ਤੇ ਹੋਰ ਕੀ ਕਰਦੇ ਭਾਬੀ ਹੋਣੀ?
ਹੋਰ ਬਸ ਕਰਨਾ ਕੀ, ਕੁਛ ਨੀ, ਵਿਹਲੇ ਹੀ ਕੰਮ ਕਾਰ ਕਰਕੇ ਤੇ ਲੰਮੇ ਹੀ ਪਏ।
ਠੀਕ ਠੀਕ ਆ। ਮੈਂ ਹਾਂ ਆਪ ਹੀ ਲਾਉਣੀ ਆ ਇਧਰੋਂ ਫੋਨ, ਕਿੰਨੇ ਦਿਨ ਹੋ ਗਏ ਆਇਆ ਨਹੀਂ ਹੈਗਾ ਤੇ ਪੁੱਛਦੀ ਆ ਵੀ ਠੀਕ ਠਾਕ ਵੀ ਹੈਗੇ ਆ।
ਆਉਣਾ ਕੀ ਸੀ, ਉਹ ਮੇਰੇ ਨਾ ਕੰਮ ਤੇ ਗਿਆ ਸੀ ਕਿਤੇ ਤੇ ਉੱਧਰ ਪੈਰ ਤੇ ਸੱਟ ਲੱਗ ਗਈ।
ਪੈਰ ਤੇ ਸੱਟ ਲੱਗ ਗਈ?
ਹਾਂਜੀ, ਉਹ ਨਾ ਆਪਣੇ ਉਹ ਸ਼ਟਰਿੰਗ ਦਾ ਕੰਮ ਸੀ ਤੇ ਸ਼ਟਰਿੰਗ ਖੁੱਲ ਗਈ ਉੱਥੋਂ।
ਜ਼ਿਆਦਾ ਤਾਂ ਨਹੀਂ ਲੱਗੀ?
ਨਹੀਂ, ਜ਼ਿਆਦਾ ਨਹੀਂ ਆ, ਠੀਕ ਹੀ ਆ, ਪੱਟੀ ਕਰਾਈ ਆ ਡਾਕਟਰ ਕੋਲ ਤੇ ਉਹ ਫਿਰ 3-4 ਦਿਨ ਹੋ ਗਏ ਆ ਉਦੋਂ ਦਾ ਮੈਂ ਬਾਹਰ ਅੰਦਰ ਵੀ ਨੀ ਨਿਕਲਿਆ।
ਤੇ ਲੈ ਵੀਰ ਜੀ, ਤੁਸੀਂ ਫੋਨ ਕਰਕੇ ਦੱਸ ਹੀ ਦਿੰਦੇ ਤੇ ਮੈਂ ਆ ਕੇ ਪਤਾ ਹੀ ਲੈ ਜਾਂਦੀ। ਆ ਹੁਣ ਮੈਂ ਤਾਂ ਹਾਲ ਚਾਲ ਪੁੱਛਿਆ ਤੇ ਫੇਰ ਤੁਸੀਂ ਦੱਸਿਆ ਆ।
ਉਹ ਬਸ ਏਦਾਂ ਹੀ, ਬਸ ਫਿਰ ਦਵਾਈ ਲੈਣ ਤੇ ਡਾਕਟਰ ਕੋਲ ਏਦਾਂ ਹੀ ਖਿਆਲ ਹੀ ਨਹੀਂ ਰਿਹਾ, ਬਸ ਆਪਣੇ ਕੰਮ 'ਚ ਲੱਗੇ।
ਤੇ ਨਹੀਂ, ਹੁਣ ਕਿੱਦਾਂ, ਠੀਕ ਹੋ?
ਹਾਂ ਹਾਂ, ਠੀਕ ਆ ਹੁਣ ਤੇ ਓਦਾਂ ਫਰਕ ਆ।
ਅੱਛਾ ਅੱਛਾ, ਚੱਲ ਕੋਈ ਨਹੀਂ, ਆਵਾਂਗੇ ਆਪਾਂ ਕਿਸੇ ਦਿਨ ਤੇ ਫਿਰ ਲੈ ਕੇ ਜਾਵਾਂਗੇ ਪਤਾ।
ਕੋਈ ਗੱਲ ਨੀ, ਕੋਈ ਗੱਲ ਨੀ। ਹੋਰ ਭਾਜੀ ਵੀ ਠੀਕ ਠਾਕ?
ਹਾਂਜੀ ਹਾਂਜੀ, ਸਾਰੇ ਠੀਕ ਠਾਕ ਨੇ, ਵਧੀਆ ਆ। ਤੇ ਮੈਂ ਬੈਠੀ ਸੀ ਤੇ ਮੈਂ ਕਿਹਾ ਚੱਲ ਬੈਠੇ ਫੋਨ ਹੀ ਲਾਉਣੀ ਆ, ਤੁਸੀਂ ਤੇ ਕਰਨਾ ਨਹੀਂ ਆ ਤੇ।
ਅੱਛਾ। ਨਹੀਂ, ਕਰਨਾ ਹੀ ਫੋਨ ਤੇ ਕਰਨਾ ਸੀ, ਬਸ ਇੱਧਰ ਹੀ ਉਹ ਸੱਟ ਜਿਹੀ ਲੱਗ ਗਈ ਉੱਧਰ ਹੀ ਫਿਰ ਸਵੇਰੇ ਜਾਣਾ ਪੱਟੀ ਕਰਾਉਣ, ਡੇਲੀ ਜਾਣਾ ਪੈਂਦਾ।
ਅੱਛਾ ਅੱਛਾ।
ਤੇ ਉਹਦਾ ਕਰਕੇ ਫਿਰ ਓਦਾਂ ਮੈਂ ਕਰਨਾ ਸੀ ਵੀ ਚੱਲ ਕਰਦਾ ਗੱਲਬਾਤ।
ਠੀਕ ਠੀਕ ਆ। ਨਹੀਂ ਨਹੀਂ, ਚਲੋ ਕੋਈ ਗੱਲ ਨਹੀਂ ਆ, ਕਿਸੇ ਵੇਲੇ ਖਿਆਲ ਨਹੀਂ ਰਹਿੰਦਾ ਹੈਗਾ। ਕੋਈ ਨੀ, ਨਾ ਹੋਊ ਤੇ ਆਪਾਂ ਆਵਾਂਗੇ ਸਵੇਰੇ ਫਿਰ।
ਕੋਈ ਨੀ, ਕੋਈ ਨੀ, ਆ ਜਾਓ।
ਹਾਂਜੀ, ਚਲੋ ਠੀਕ ਆ ਫਿਰ ਵੀਰ ਜੀ।
ਚੰਗਾ ਭੈਣ ਜੀ।
ਹਾਂਜੀ, ਠੀਕ।
ਲੈ ਦੱਸ, ਜੇ ਹੁਣ ਫੋਨ ਕੀਤਾ ਵਾ ਨਾ ਤੇ ਫੇਰ ਦੱਸਿਆ ਵਾ ਕਿ ਸੱਟ ਲੱਗੀ ਆ। ਇਹਨਾਂ ਦਾ ਵੀ ਕੋਈ ਹਾਲ ਨਹੀਂ ਆ ਕਿਤੇ। ਚੱਲ ਜੇ ਇਹਨਾਂ ਨੇ ਨਹੀਂ ਦੱਸਣਾ ਤੇ ਭਾਬੀ ਨਾਲ ਲੈ ਲੈਂਦੀ, ਉਹ ਵੀ ਉਹੋ ਜਿਹੀ ਆ, ਉਹ ਵੀ ਨਹੀਂ ਕਿਤੇ ਨਾਂ ਲੈਂਦੀ। ਏਦਾਂ ਹੁਣ ਨਾ ਬੰਦੇ ਨੂੰ ਪਤਾ ਲੱਗੇ ਤੇ ਅਗਲੇ ਨੇ ਤੇ ਇਹੋ ਆਖਣਾ ਵਾ ਨਾ, ਖਰੇ ਜਾਣ ਕੇ ਨਹੀਂ ਆਈ ਹੈਗੀ। ਕੋਈ ਨੀ, ਇਹਨਾਂ ਨੂੰ ਪੁੱਛਦੀ ਆ, ਨਾ ਹੋਊ ਤੇ ਸਵੇਰੇ ਹੋ ਕੇ ਹੀ ਆਵਾਂਗੇ।